ਪਹਿਲੀ ਗੱਲ ਤੇ ਇਹ ਹੈ ਕਿ ਇਹ 2 ਸਾਲ ਤੋਂ ਮਸਲਾ ਚੱਲ ਰਿਹਾ ਹੈ ਐਕਸਾਈਜ਼ ਪਾਲਿਸੀ ਨੂੰ ਲੈ ਕੇ। ਜਿਸ ਪ੍ਰਕਾਰ ਦਿੱਲੀ ਦੇ ਅੰਦਰ ਵੱਡੇ ਲੈਵਲ ਤੇ ਭ੍ਰਸ਼ਟਾਚਾਰ ਹੋਇਆ, ਘਪਲਾ ਹੋਇਆ ਔਰ ਆਮ ਆਦਮੀ ਪਾਰਟੀ ਦੇ ਨੇਤਾ ਸਮੇਤ 15 ਲੋਕ ਇਸ ਵੇਲੇ ਗ੍ਰਿਫਤਾਰ ਨੇ। ਇਹ ਸੰਵਿਧਾਨ ਦੀਆਂ ਗੱਲਾਂ ਤੇ ਕੇਜਰੀਵਾਲ ਸਾਹਿਬ ਕਰਦੇ ਨੇ, ਲੋਕਤੰਤਰ ਦੀਆਂ ਗੱਲਾਂ ਵੀ ਕਰਦੇ ਨੇ, ਲੇਕਿਨ ਸੰਵਿਧਾਨ ਦੇ ਅੰਦਰ, ਜੁਡੀਸ਼ਰੀ ਦੇ ਅੰਦਰ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ। ਈਡੀ ਇੱਕ ਸੰਵਿਧਾਨਿਕ ਸੰਸਥਾ ਹੈ। ਕਿਆ ਕੋਈ ਬੰਦਾ ਕਾਨੂੰਨ ਤੋਂ ਵੱਡਾ ਹੋ ਸਕਦਾ? ਇੱਕ ਸੰਮਨ 'ਚ ਕੰਮ ਪੈ ਸਕਦਾ, ਦੋ ਸੰਮਨਾਂ 'ਚ ਕੰਮ ਪੈ ਸਕਦਾ, ਨੌ ਨੌ ਸੰਮਨ ਜਾਰੀ ਹੋ ਜਾਣ ਔਰ ਇਹ ਆਪਣੇ ਆਪ ਨੂੰ ਸ਼ੀਸ਼ ਮਹਿਲ ਦਾ ਮਹਾਰਾਜਾ ਸਮਝ ਕੇ ਸੰਮਨਾਂ ਦੀ ਤੋਹੀਨ ਕਰੇ। ਕੱਲਾ ਇਹੀ ਨਹੀਂ, ਫਿਰ ਇਹ ਸੈਸ਼ਨ ਕੋਰਟ 'ਚ ਵੀ ਜਾਂਦਾ ਹੈ, ਕੱਲ ਹਾਈ ਕੋਰਟ 'ਚ ਵੀ ਗਿਆ। ਹਾਈ ਕੋਰਟ 'ਚ ਇਹਨਾਂ ਨੇ ਆਪਣੇ ਵਕੀਲਾਂ ਦੇ ਮਾਧਿਅਮ ਦੇ ਨਾਲ ਇਹ ਗੱਲ ਵੀ ਕਹੀ ਕਿ ਸਾਨੂੰ ਜੀ ਗ੍ਰਿਫਤਾਰੀ ਤੋਂ ਜਿਹੜੀ ਹੈ ਉਹ ਰੋਕ ਲਗਾਈ ਜਾਏ, ਸਾਨੂੰ ਗ੍ਰਿਫਤਾਰ ਨਾ ਕਰ ਸਕਣ। ਲੇਕਿਨ ਜਦ ਈਡੀ ਨੇ ਫਾਈਲ ਦਿਖਾਈ ਜੱਜਾਂ ਨੂੰ ਚੈਂਬਰ ਦੇ ਅੰਦਰ, ਤੇ ਉਸ ਵੇਲੇ ਉਹਨਾਂ ਦੇ ਕੋਲੋਂ ਹੀ ਨਿਕਲਿਆ ਕਿ ਤੁਸੀਂ ਸੰਮਨ ਤੇ ਜਦ ਇਹਨੂੰ ਰਾਹਤ ਅਦਾਲਤ 'ਚ ਵੀ ਨਹੀਂ ਮਿਲੀ, ਮੈਨੂੰ ਦੱਸੋ ਚਾਰਾ ਕੀ ਹੈ? ਕਿਆ ਕਾਨੂੰਨ ਛੋਟੇ ਆਦਮੀ ਲਈ ਹੈ? ਵੱਡਾ ਆਦਮੀ ਜਿਹੜੀ ਇਹ ਉਹ ਪਾਰਟੀ ਹੈ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਭ੍ਰਸ਼ਟਾਚਾਰ ਮੁਕਤ ਭਾਰਤ ਬਣਾਉਣਾ ਹੈ। ਐਂਟੀ ਕਰਪਸ਼ਨ ਅੰਦੋਲਨ ਤੋਂ ਨਿਕਲੀ ਹੋਈ ਪਾਰਟੀ, ਇੱਕ ਮਾਮਲਾ ਨਹੀਂ ਹੈ। ਅਜੇ ਤਾਂ ਇਹ ਪਹਿਲਾ ਜਲ ਬੋਰਡ ਦਾ ਮਾਮਲਾ ਅਜੇ ਸਾਹਮਣੇ ਖੜਾ, ਬੱਸਾਂ ਦੀ ਖਰੀਦ ਦਾ ਮਾਮਲਾ ਸਾਹਮਣੇ ਖੜਾ। ਇਹ ਕੇਜਰੀਵਾਲ ਹਿੰਦੁਸਤਾਨ ਦਾ ਸਭ ਤੋਂ ਝੂਠਾ ਤੇ ਦੋਹਰੇ ਚਿਹਰੇ ਵਾਲਾ ਵਿਅਕਤੀ ਹੈ, ਜਿਹਦੀ ਕਥਨੀ ਜਿਹੜੀ ਹੈ ਹੋਰ ਹੈ, ਜਿਹਦੇ ਕਰਮ ਜਿਹੜੇ ਹੈ ਉਹ ਦੇਸ਼ ਨੂੰ, ਲੋਕਤੰਤਰ ਨੂੰ ਕਮਜ਼ੋਰ ਕਰਨ ਵਾਲੇ ਨੇ। ਇਹ ਉਹੀ ਬੰਦਾ ਜਿਹੜਾ ਕਹਿੰਦਾ ਹੈ ਕਿ ਮੈਂ ਅਨਾਰਕਿਸਟ ਹਾਂ। ਤੇ ਹੁਣ ਇਹਨਾਂ ਨੂੰ ਦੇਸ਼ ਦੀਆਂ ਅਦਾਲਤਾਂ ਤੇ ਵਿਸ਼ਵਾਸ ਰੱਖਣਾ ਚਾਹੀਦਾ, ਏਜੰਸੀਆਂ ਤੇ ਵਿਸ਼ਵਾਸ ਰੱਖਣਾ ਚਾਹੀਦਾ।